ਉੱਚੇ ਪਾਣੀ ਡੋਲੀਏ, ਪਾਣੀ ਨੀਵੇਂ ਨੂੰ ਆਵੇ। ਉੱਚੇ ਨੂੰ ਪਾਣੀ ਡੋਲੀਏ, ਪਾਣੀ ਨੀਵੇਂ ਨੂੰ ਆਵੇ। ਸੋਹਣੀ ਜੀ ਬੰਨੋ ਵੀਰ ਦੀ ਵੀਰੇ ਨਾਲ ਸੁਹਾਵੇ। ਸੋਹਣੀ ਜੀ ਬੰਨੋ ਵੀਰ ਦੀ ਵੀਰੇ ਨਾਲ ਸੁਹਾਵੇ। ਸੋਹਣੀ ਜੀ ਬੰਨੋ ਵੀਰ ਦੀ ਵੀਰੇ ਨਾਲ ਸੁਹਾਵੇ। ਡੂੰਘੇ ਪੰਧ ਵੇ, ਕਿਤੇ ਮਿਲ ਵੇ ਵੀਰਾ, ਵੀਰਾਂ ਮਿਲਿਆਂ ਤੋਂ ਚੜ੍ਹ ਜਾਵੇ ਚੰਦ ਵੇ, ਕਿਤੇ ਮਿਲ ਵੇ ਵੀਰਾ। ਇਹਨਾਂ ਰਾਹਾਂ ਦੇ ਡੂੰਘੇ ਪੰਧ ਵੇ, ਕਿਤੇ ਮਿਲ ਵੇ ਵੀਰਾ, ਵੀਰਾਂ ਮਿਲਿਆਂ ਤੋਂ ਚੜ੍ਹ ਜਾਂਦਾ ਚੰਦ ਵੇ, ਕਿਤੇ ਮਿਲ ਵੇ ਵੀਰਾ।
ਇਸ ਵਾਰ ਸਾਡਾ ਲੋਹੜੀ ਦਾ ਤਿਉਹਾਰ ਬਹੁਤ ਵਧੀਆ ਰਿਹਾ। ਚੜ੍ਹਦੇ ਸਾਲ ਦਾ ਇਹ ਪਹਿਲਾ ਤਿਉਹਾਰ ਆ ਜਿਹਨੂੰ ਅਸੀਂ ਬੜੇ ਚਾਵਾਂ ਨਾਲ ਮਨਾਇਆ, ਕਿਉਂਕਿ ਸਾਡੇ ਬ੍ਰਦਰ ਬਲਵਿੰਦਰ, ਸਾਡੇ ਭਾਬੀ ਜਤਿੰਦਰ ਕੌਰ, ਉਹਨਾਂ ਦੇ ਬੇਟੇ ਅਰਮਾਨ, ਵਾਰਿਸ ਦੋਨੇ ਇੱਥੇ ਆਏ ਹੋਏ ਆ। ਉਹਨਾਂ ਦੀ ਲੋਹੜੀ ਸੀ, ਅਸੀਂ ਲੋਹੜੀ ਸੈਲੀਬ੍ਰੇਟ ਕਰੀ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ 3 ਦਿਨਾਂ ਤੋਂ ਅਸੀਂ ਇਹ ਪ੍ਰੋਗਰਾਮ ਆ ਜਿਹੜਾ ਕਰ ਰਹੇ ਸੀ ਤੇ ਅੱਜ ਫਾਈਨਲ ਸੀ। ਅਸੀਂ ਇਹਨੂੰ ਖੂਬ ਇੰਜੋਏ ਕੀਤਾ। ਅਸੀਂ ਬੋਲੀਆਂ ਪਾਈਆਂ, ਗਿੱਧਾ ਪਾਇਆ, ਬੜਾ ਇੰਜੋਏ ਕੀਤਾ ਬੱਚਿਆਂ ਨੇ ਵੀ, ਅਸੀਂ ਸਾਰਿਆਂ ਨੇ ਵੀ। ਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਵੀਰੇ ਦੇ ਵੀ, ਵੀਰਾ ਵਿਦੇਸ਼ਾਂ ਚੋਂ ਆਪਣੇ ਮੁਲਕ ਦੇ ਵਿੱਚ ਆਇਆ ਤੇ ਇੱਥੇ ਆ ਕੇ ਉਹਨੇ ਲੋਹੜੀ ਦਾ ਤਿਉਹਾਰ ਆ ਜਿਹੜਾ ਉਹ ਸੈਲੀਬ੍ਰੇਟ ਕੀਤਾ। ਤੇ ਨੋ ਡਾਊਟ ਸਾਨੂੰ ਵਿਦੇਸ਼ਾਂ ਦੇ ਵਿੱਚ ਰੁਜ਼ਗਾਰ ਦੇ ਲਈ ਜਾਣਾ ਪੈਂਦਾ ਹੈ, ਪਰ ਵੀਰੇ ਨੇ ਜਿਹੜੀਆਂ ਉਹ ਸਾਰੀਆਂ ਰੀਤੀ ਰਸਮਾਂ ਹੁੰਦੀਆਂ, ਰਿਵਾਜ ਹੁੰਦੇ ਆ, ਉਹਨਾਂ ਨੂੰ ਕਾਇਮ ਰੱਖਿਆ, ਇੱਥੇ ਆ ਕੇ ਤਿਉਹਾਰ ਮਨਾਇਆ। ਮੈਨੂੰ ਵੀਰ ਗੁਰਨਾਮ ਗਾਮੇ ਦੀਆਂ ਕੁਝ ਸਤਰਾਂ ਚੇਤੇ ਆ ਰਹੀਆਂ, ਉਹਨਾਂ ਨੇ ਬੜਾ ਸੋਹਣਾ ਲਿਖਿਆ ਸੀਗਾ। ਉਹ ਕਹਿੰਦੇ ਸੀ, ਦੇਸ ਰਹੀਏ ਪਰਦੇਸ ਜੀ ਝੰਡਾ ਆਪਣਾ ਹੀ ਗੱਡੀਦਾ, ਦੇਸ ਰਹੀਏ ਪਰਦੇਸ ਜੀ ਝੰਡਾ ਆਪਣਾ ਹੀ ਗੱਡੀਦਾ, ਭੇਸ ਭਾਸ਼ਾ ਪਹਿਚਾਣ ਆਪਣੀ ਨੂੰ ਕਦੀ ਨਹੀਂ ਛੱਡੀਦਾ। ਅੱਗੇ ਉਹਨਾਂ ਨੇ ਲਿਖਿਆ ਸੀਗਾ ਕਿ ਚਾਹੇ ਵਿੱਚ ਮਜਬੂਰੀ ਵਿੱਚ ਅੰਗਰੇਜ਼ੀ ਬੋਲਣੀ ਪੈਂਦੀ ਹੈ, ਪਰ ਮਾਂ ਬੋਲੀ ਪੰਜਾਬੀ ਮਾਂ ਤਾਂ ਮਾਂ ਹੀ ਰਹਿੰਦੀ ਹੈ। ਵੱਡਿਆਂ ਦੇ ਲਾਏ ਬੂਟੇ ਨੂੰ ਨਹੀਂ ਜੜ੍ਹਾਂ ਤੋਂ ਵੱਢੀਦਾ, ਭੇਸ ਭਾਸ਼ਾ ਪਹਿਚਾਣ ਆਪਣੀ ਨੂੰ ਕਦੀ ਨਹੀਂ ਛੱਡੀਦਾ। ਤੇ ਵੀਰੇ ਨੇ ਸੱਚ ਕਰ ਦਿਖਾਇਆ, ਉਹਨਾਂ ਨੇ ਵੱਡਿਆਂ ਦੇ ਜਿਹੜੇ ਰੀਤੀ ਰਸਮ ਸੀ, ਰਿਵਾਜ ਸੀ, ਉਹਨਾਂ ਦੇ ਅਕੋਰਡਿੰਗ ਹੀ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ।
ਤੇ ਪੰਜਾਬੀ ਵਿਰਸੇ ਨੂੰ ਉਹਨਾਂ ਨੇ ਚੇਤੇ ਰੱਖਿਆ, ਬੜੀ ਵੱਡੀ ਗੱਲ ਆ, ਸਾਡੇ ਲਈ ਬੜੀ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਆ, ਅਸੀਂ ਬਹੁਤ ਖੁਸ਼ ਹਾਂ।
ਪੰਜਾਬੀ ਵਿਰਸੇ ਦੀ ਤੇ ਮਾਂ ਬੋਲੀ ਦੀ ਗੱਲ ਕਰੀਏ, ਜੇਕਰ ਮੈਂ ਪੰਜਾਬੀ ਸੂਟਾਂ ਦੀ ਗੱਲ ਕਰਾਂ ਤੇ ਅੱਜ ਵੀ ਲੱਗ ਰਿਹਾ ਕਿ ਪੰਜਾਬੀ ਸੂਟ ਹੀ ਪਾਏ ਹੋਏ ਨੇ, ਤਾਂ ਦੇਖੋ ਮਾਡਰਨ ਜ਼ਮਾਨਾ ਤੇ ਸਾਰਿਆਂ ਦੇ ਦੇਖਦੇ ਪੈਂਟ ਸ਼ਰਟ ਹੀ ਪਾਏ ਹੁੰਦੇ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਚੀਜ਼ ਨੂੰ ਲੈ ਕੇ?
ਹਾਂ, ਸਾਰੇ ਪੰਜਾਬੀ ਪਹਿਰਾਵੇ ਵਿੱਚ ਆਏ ਸੀ। ਇਹ ਤਾਂ ਸਾਡਾ ਜਿਹੜਾ ਟ੍ਰੈਡੀਸ਼ਨਲ ਪਹਿਰਾਵਾ ਹੈ। ਸਭ ਜਿਹੜੀਆਂ ਮੁਟਿਆਰਾਂ ਸੀ, ਬੜੇ ਸੋਹਣੇ ਪੰਜਾਬੀ ਸੂਟਾਂ ਦੇ ਵਿੱਚ ਸਜੀਆਂ ਹੋਈਆਂ ਸੀ, ਪਰਾਂਦੇ ਪਾਏ ਹੋਏ ਸੀਗੇ, ਗਿੱਧਾ ਪੈ ਰਿਹਾ ਸੀ, ਬੋਲੀਆਂ ਪਾ ਰਹੀਆਂ ਸੀਗੀਆਂ, ਬੜਾ ਅੱਛਾ ਲੱਗ ਰਿਹਾ ਸੀ। ਨੀ ਆਜਾ ਭਾਬੀ ਨੱਚ ਲਾ ਗਿੱਧੇ ਵਿੱਚ, ਦੇ ਦੇ ਸ਼ੌਂਕ ਦਾ ਗੇੜਾ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਨੀ ਤੈਥੋਂ ਉੱਤੇ ਕਿਹੜਾ, ਦੀਵਾ ਕੀ ਕਰਨਾ ਚਾਨਣ ਹੋ ਜੂ ਤੇਰਾ, ਨੀ ਦੀਵਾ ਕੀ ਕਰਨਾ ਚਾਨਣ ਹੋ ਜੂ ਤੇਰਾ। ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਸਾਰੇ ਪੰਜਾਬੀਆਂ ਨੂੰ, ਜਿਹੜੇ ਚੈਨਲ ਦੇਖ ਰਹੇ ਆ, ਸੁਣ ਰਹੇ ਆ ਸਾਨੂੰ, ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਸਾਰੇ ਪਰਿਵਾਰ ਨੂੰ, ਵੀਰੇ ਨੂੰ, ਭਰਜਾਈ ਨੂੰ, ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਅਸੀਂ 4 ਦਿਨ ਤੋਂ ਪਹਿਲਾਂ ਤਾਂ ਸਾਰੀ ਜਿਹੜੇ ਰਿਸ਼ਤੇਦਾਰ ਆ, ਸਾਰੇ ਯਾਰ ਦੋਸਤ ਆ, ਭੈਣ ਭਰਾ ਜਿੰਨੇ ਵੀ ਹੈਗੇ ਆ, ਉਹਨਾਂ ਦਾ thank you ਜਿਹੜੇ ਸਾਡੇ ਨਾਲ ਇਸ ਲੋਹੜੀ ਦੇ ਫੰਕਸ਼ਨ 'ਚ ਸਾਡੇ ਨਾਲ ਰਲ ਕੇ ਚੱਲੇ ਆ ਤੇ ਸਾਡਾ ਸਹਿਯੋਗ ਕੀਤਾ, ਤੇ ਜਿਹੜੇ ਆਏ ਆ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਨਾਲੇ ਤੁਹਾਡਾ ਵੀ ਕਰਦੇ ਹਾਂ JVS channel ਦਾ ਵੀ ਜਿਹੜੇ ਸਾਨੂੰ ਵਾਰੀ-ਵਾਰੀ ਸਾਡੇ ਨਾਲ ਰਾਬਤਾ ਕਾਇਮ ਰੱਖਦੇ ਆ। ਤੇ ਇਸ ਤੋਂ ਬਾਅਦ ਅਸੀਂ ਪਹਿਲਾਂ 10 ਤਰੀਕ ਨੂੰ ਲੋਹੜੀ ਵੰਡੀ ਸੀਗੀ, ਉਸ ਦਿਨ ਮੈਂ ਬਿਜ਼ੀ ਸੀਗਾ, ਮੇਰੀ ਸਾਰੀ ਫੈਮਿਲੀ ਸੀਗੀ, ਪਰ ਅੱਜ ਮੈਨੂੰ ਮੌਕਾ ਮਿਲਿਆ ਬੋਲਣ ਦਾ। ਤੇ ਜਿਹੜੀ ਲੋਹੜੀ ਆਈ ਇਹ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਥੋੜ੍ਹੀਆਂ ਜਿਹੀਆਂ ਸਾਡੀਆਂ ਫੈਮਿਲੀ ਪ੍ਰੋਬਲਮ ਆ ਗਈਆਂ ਸੀਗੀਆਂ, ਜਿਹਦੇ 'ਚ ਸਾਡੇ ਤਾਇਆ ਜੀ ਦੇ ਬੇਟੇ ਦੀ ਡੈਥ ਹੋ ਗਈ, ਸਾਡੇ ਤਾਇਆ ਜੀ ਦੀ ਹੋ ਗਈ ਸਰਦਾਰ ਅਵਤਾਰ ਸਿੰਘ ਸਰਪੰਚ ਦੀ, ਤੇ ਸਾਡੇ ਤਾਇਆ ਜੀ ਦੇ ਬੇਟੇ ਦੀ ਸਰਦਾਰ ਜਲੌਰ ਸਿੰਘ ਦੀ। ਉਹਦਾ ਕਰਕੇ ਅਸੀਂ ਲੇਟ ਹੋ ਗਏ। ਤੇ ਵੱਡਾ ਬੇਟਾ ਸਾਡਾ 9 ਸਾਲ ਦਾ ਹੋ ਗਿਆ ਤੇ ਛੋਟਾ 4 ਸਾਲ ਦਾ ਹੋ ਗਿਆ ਜੀ। ਉਹਦਾ ਕਰਕੇ ਅਸੀਂ ਲੇਟ ਹੋ ਗਏ, ਤੇ ਜਿੰਨਾ ਫਿਰ ਲੇਟ ਸੀਗਾ ਜੀ ਉਨੀ ਅਸੀਂ ਤਿਆਰੀ ਫਿਰ ਜ਼ਿਆਦਾ ਕਰਕੇ ਚੱਲੇ ਸੀਗੇ।
ਬਿਲਕੁਲ ਵਿਆਹ ਵਰਗਾ ਮਾਹੌਲ ਆ ਔਰ ਤੁਸੀਂ ਲੰਮੇ ਸਮੇਂ ਤੋਂ ਕੈਨੇਡਾ ਰਹਿ ਰਹੇ ਹੋ। ਪਹਿਲਾਂ ਤਾਂ ਮੈਂ ਡਿਫਰੈਂਸ ਦੀ ਗੱਲ ਕਰੂੰਗਾ, ਪੰਜਾਬ ਦੀ ਤੇ ਉੱਥੋਂ ਦੀ ਜਿਹੜੀ ਲੋਹੜੀ ਆ, ਕੀ ਫਰਕ ਨਜ਼ਰ ਆਉਂਦਾ?
ਫਰਕ ਇਹ ਹੈ ਜੀ, ਜਿਵੇਂ ਆਪਣੇ ਪਿੰਡਾਂ 'ਚ ਇੱਥੇ ਲੇਡੀਜ਼ ਸਾਰੀਆਂ ਇਕੱਠੀਆਂ ਹੋ ਕੇ, ਆਪਣੇ ਰਿਸ਼ਤੇਦਾਰ ਭਾਈਚਾਰਾ ਆਪਣਾ ਸਾਰਾ ਉਹ ਇਕੱਠਾ ਹੋ ਕੇ ਆਪਾਂ ਲੋਹੜੀ ਪਿੰਡ 'ਚ ਵੰਡਦੇ ਹੈਗੇ ਆ, ਤੇ ਉੱਥੇ ਆਪਾਂ ਇੱਦਾਂ ਨਹੀਂ ਵੰਡਦੇ ਵੀ ਜਿੰਨੇ ਪਰਿਵਾਰ ਆਪਣੇ ਲਿੰਕਡ ਹੁੰਦੇ ਆਪਾਂ ਉਹਨਾਂ ਨੂੰ ਬੁਲਾਉਂਦੇ ਆ, ਵੀ ਗਲੀਆਂ 'ਚ ਗੇੜੇ ਦਿੰਦੇ ਹੈਗੇ ਆ, ਜਿੱਦਾਂ ਉਹ ਨਹੀਂ ਹੁੰਦਾ ਹੈਗਾ ਉੱਥੇ। ਤੇ ਬਾਕੀ ਇੱਥੇ ਥੋੜ੍ਹਾ ਜਿਹਾ ਬੰਦਾ ਆ ਕੇ ਖੁੱਲ੍ਹ ਕੇ ਪ੍ਰੋਗਰਾਮ ਕਰ ਲੈਂਦਾ, ਉੱਥੇ ਲਿਮਟ ਜਿਹੀ 'ਚ ਰਹਿਣਾ ਪੈਂਦਾ ਬੰਦੇ ਨੂੰ। ਤੇ ਇਹੀ ਸੀਗਾ।
ਸਿਆਸਤਕਾਰ ਦੀ ਗੱਲ ਕਰੀਏ, ਪਿੰਡ ਵਾਸੀ ਅਸੀਂ ਦੇਖ ਰਹੇ ਹਾਂ ਕਿ ਤਮਾਮ ਜੇ ਰਾਈਟਰ ਦੀ ਗੱਲ ਕਰੀਏ, ਗੱਗੂ ਧੂੜਕੋਟ ਲਾਏ ਉਹ ਵੀ ਆਏ ਆ, ਸਤਨਾਮ ਗਾਮਾ ਜੀ ਦੀ ਫੈਮਿਲੀ ਆਈ ਹੋਈ ਆ। ਕਿਵੇਂ ਦੇਖਦੇ ਹੋ ਜਿਹੜਾ ਇਹਨਾਂ ਵੱਲੋਂ ਪਿਆਰ ਮਿਲਦਾ?
ਇਹ ਜੀ ਮੇਰਾ ਗਾਮੇ ਤੇ ਸਹਿਬਾਜ ਦਾ, ਇਹ ਤਾਂ ਸਾਡਾ ਆਪਦਾ ਪਰਿਵਾਰ ਆ ਜੀ, ਤੇ ਅਸੀਂ ਤਾਂ ਛੋਟੇ ਹੁੰਦੇ ਇਕੱਠੇ ਰਹਿੰਦੇ, ਸਾਡੇ ਤਾਇਆ ਜੀ ਦੇ ਬੇਟੇ ਆ, ਤੇ ਅਸੀਂ ਤਾਂ ਛੋਟੇ ਹੁੰਦੇ ਇਕੱਠੇ ਇੱਕ ਦੂਜੇ ਨਾਲ ਖੇਡਦੇ ਰਹੇ ਹਾਂ, ਸਾਰਾ ਕੁਝ ਕਰਦੇ ਰਹੇ, ਸਾਡੀ ਫੈਮਿਲੀ ਵੱਡੀ ਤੇ ਉਹਦਾ ਕਰਕੇ ਅਸੀਂ ਫਿਰ ਪਰਿਵਾਰ ਨੇ ਤਾਂ ਇਕੱਠਾ ਹੋਣਾ ਹੀ ਹੁੰਦਾ ਫੰਕਸ਼ਨ ਦੇ ਵਿੱਚ, ਉਹਦਾ ਕਰਕੇ ਅਸੀਂ ਸਾਰਾ ਪਰਿਵਾਰ ਇਕੱਠੇ ਹੋਏ ਆ ਜੀ।
ਜੇਕਰ ਤੁਹਾਡੇ ਭਲਵਾਨੀ ਸਫ਼ਰ ਦੀ ਗੱਲ ਕਰੀਏ, ਤੁਸੀਂ ਦੇਖੋ ਆਪਣੇ ਸਮੇਂ ਦੇ ਪ੍ਰਸਿੱਧ ਭਲਵਾਨ ਵੀ ਰਹੇ ਹੋ, ਉਸ ਬਾਰੇ ਜ਼ਰੂਰ ਸਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰੋ।
ਹਾਂਜੀ ਵੀਰੇ, ਪਹਿਲਾਂ ਮੈਂ ਟਾਈਮ ਤੋਂ ਜਿਵੇਂ ਕਾਲਜ ਪੜ੍ਹਦਾ ਸੀ, ਲਾਲਾ ਲਾਜਪਤ ਰਾਏ ਗੌਰਮੈਂਟ ਕਾਲਜ ਢੁੱਡੀਕੇ, ਉੱਥੋਂ ਮੈਂ BA ਕੀਤੀ। ਉੱਥੇ ਮੈਂ ਰੈਸਲਿੰਗ ਮੇਰੀ ਪਹਿਲਾਂ ਸਟਾਰਟ ਸਾਡੇ ਘਰ ਤੋਂ, ਮੇਰੇ ਤਾਏ ਦਾ ਬੇਟਾ ਰੈਸਲਿੰਗ ਕਰਦਾ ਸੀ, ਉਹਨੂੰ ਦੇਖ ਕੇ ਮੈਂ ਭਲਵਾਨੀ ਕਰਨ ਲੱਗਿਆ ਸੀਗਾ। ਉਸ ਤੋਂ ਬਾਅਦ ਮੇਰਾ ਉਸਤਾਦ ਸੀਗਾ ਜੀ ਗੋਧ ਭਲਵਾਨ ਅਮਰਜੀਤ ਸਿੰਘ ਗੋਧ, ਤੇ ਜਿਵੇਂ ਉਹਨਾਂ ਦੇ ਗੁਰ ਭਾਈ ਸੀਗੇ ਆਪਣੇ ਤੇਜਾ ਭਲਵਾਨ ਜੀ ਤੇ ਇੱਕ ਪੈਟਰੋ ਭਲਵਾਨ ਜੀ ਮੌੜ ਮੰਡੀ ਤੋਂ, ਹੋਰ ਵੀ ਉਹਨਾਂ ਦੇ ਜਿੰਨੇ ਵੀ ਗੁਰ ਭਾਈ ਸੀ, ਉਹਨਾਂ ਦੇ ਵੀ ਉਸਤਾਦ ਮੁਖਤਿਆਰ ਸਿੰਘ ਛਾਂਗਾ ਸੀਗੇ। ਤੇ ਉਹਦਾ ਅਸੀਂ ਪਿੰਡ 'ਚ ਵਧੀਆ ਭਲਵਾਨੀ ਕੀਤੀ ਆ ਤੇ ਫਿਰ ਸਾਡਾ ਪਿੰਡ 'ਚ ਅਖਾੜਾ ਵੀ ਆ ਤੇ ਅਖਾੜਾ ਚੱਲਦਾ ਸੀ ਉਸ ਟਾਈਮ ਸਾਡਾ, ਸਾਰੇ ਮੁੰਡੇ ਬਹੁਤ ਸੀਗੇ, 35-40 ਮੁੰਡੇ ਸੀ ਭਲਵਾਨੀ ਕਰਦੇ।
ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ?
ਨਹੀਂ ਜੀ, ਉਹ ਉਸ ਤੋਂ ਬਾਅਦ ਹੋਇਆ। ਸਾਡਾ ਪਹਿਲਾਂ ਮੈਮੋਰੀਅਲ ਮੁਖਤਿਆਰ ਸਿੰਘ ਛਾਂਗਾ ਰੈਸਲਿੰਗ ਕਲੱਬ ਸੀਗੀ ਸਾਡੇ ਪਿੰਡ 'ਚ। ਛਾਂਗੇ ਭਲਵਾਨ ਦਾ ਯਾਨੀ ਕਿ ਚੇਲਾ ਸੀਗਾ ਅਮਰਜੀਤ ਸਿੰਘ ਗੋਧ, ਉਹ ਸਾਡੇ ਗੁਰੂ ਸੀਗੇ।
ਜੀ, ਕਿੰਨਾ ਸਮਾਂ ਭਲਵਾਨੀ ਕਰੀ ਤੁਸੀਂ?
ਮੈਂ 15-20 ਸਾਲ ਭਲਵਾਨੀ ਕੀਤੀ ਹੈ ਜੀ। ਤੇ ਮੈਂ ਵਧੀਆ ਇੰਟਰ ਯੂਨੀਵਰਸਿਟੀ 'ਚ ਗੋਲਡ ਮੈਡਲ ਆ ਮੇਰੇ, ਤੇ ਮੈਂ ਬਾਕੀ ਹੋਰ ਛਿੰਝਾਂ 'ਚ ਵੀ ਵਧੀਆ ਮੈਂ ਭਲਵਾਨੀ ਕੀਤੀ ਹੈਗੀ ਆ। ਮੈਂ ਜਗਦੀਸ਼ ਭੋਲੇ ਦੇ ਅਖਾੜੇ 'ਚ ਵੀ ਰਿਹਾ ਹੈਗਾ ਤੇ ਜਿਹੜੇ ਅਰਜਨ ਅਵਾਰਡੀ ਹੋਏ ਆ ਤੇ ਸਾਡੇ ਮੁਕੇਸ਼ ਕੋਚ ਆ, ਜਿਹੜੇ ਅੱਜ ਦੇ ਟਾਈਮ SP ਆ ਭਗਵੰਤ ਮਾਨ ਦੀ ਸਿਕਿਉਰਿਟੀ 'ਚ ਆ, ਤੇ ਉਹਨਾਂ ਕੋਲੇ ਮੈਂ ਭਲਵਾਨੀ ਕੀਤੀ ਹੈ ਜੀ। ਉਹ ਏਸ਼ੀਆ ਦੇ ਗੋਲਡ ਮੈਡਲਿਸਟ ਆ। ਹਾਂਜੀ।
ਧੂੜਕੋਟ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਜਿਹੜਾ ਵਿਦੇਸ਼ ਤੋਂ ਇੱਧਰ ਪਹੁੰਚੇ ਹੋ, ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ਾ ਹੋ ਰਹੀਆਂ ਨੇ ਫਿਰ?
ਹਾਂਜੀ, ਉਹ ਸਾਰੇ ਯਾਰ ਦੋਸਤ ਇਕੱਠੇ ਹੋਏ ਆ, ਸਾਰੀਆਂ ਫੈਮਲੀਆਂ, ਉਹਦਾ ਭਾਈਚਾਰਾ ਸਾਰਾ, ਅਸੀਂ ਹਰ ਸਾਲ ਆਉਂਦੇ ਹੀ ਰਹਿੰਦੇ ਆ ਤੇ ਕੋਈ ਲੌਂਗ ਟਾਈਮ ਤੋਂ ਨਹੀਂ ਹੈਗਾ।
ਸਾਡਾ ਸਰਕਲ ਆ ਜਿਹੜਾ ਉਹ ਜਿਹੇ ਲੋਕਾਂ ਦੇ ਨਾਲ ਹੋਊਗਾ। ਤੇ ਸੀਐਮ ਸਿਕਿਉਰਿਟੀ ਦੀ ਗੱਲ ਕਰੀਏ, ਹੋਰ ਕਿਹੜੀਆਂ ਕਿਹੜੀਆਂ ਹਸਤੀਆਂ ਇੱਥੇ ਮਿਲਣ ਪਹੁੰਚੀਆਂ ਤੁਹਾਨੂੰ?
ਨਹੀਂ, ਸਾਡਾ ਪਰਿਵਾਰ ਜੀ ਮੁੱਢ ਤੋਂ ਹੀ ਸਰਦਾਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਨਾਲ ਜੁੜਿਆ ਹੋਇਆ ਏ ਤੇ ਉਹਨਾਂ ਦੇ ਬੇਟੇ ਮਹੇਸ਼ਿੰਦਰ ਸਿੰਘ ਆ, ਉਹਨਾਂ ਦੇ ਬੇਟੇ ਧਰਮਪਾਲ, ਤੇ ਉਹ ਸਾਡਾ ਇੱਕ ਪਰਿਵਾਰ ਹੀ ਆ ਤੇ ਉਸੇ ਪਰਿਵਾਰ ਨਾਲ ਹੀ ਅਸੀਂ ਰਾਜਨੀਤੀ ਦੇ ਤੌਰ ਤੇ ਉਸ ਪਰਿਵਾਰ ਨਾਲ ਹੀ ਵਿਚਰ ਰਹੇ ਹਾਂ। ਹਾਂਜੀ।
ਆਪਦੇ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੀ ਦਲਦਲ 'ਚ ਧੱਸਦੀ ਜਾ ਰਹੀ ਹੈ, ਤੁਸੀਂ ਇੱਕ ਸਪੋਰਟਸਮੈਨ ਹੋਣ ਦੇ ਨਾਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਕੋਈ ਸੁਨੇਹੇ ਵਾਲਾ ਤਾਂ ਹੈ ਨਹੀਂ ਗਾ ਜੀ, ਬਹੁਤ ਹੀ ਵੱਡੀ ਹਸਤੀ, ਪਰ ਮੈਂ ਇੰਨਾ ਕਹਿਣਾ ਵੀ ਵਧੀਆ ਮਿਹਨਤ ਕਰੋ, ਚੰਗੀ ਖੁਰਾਕ ਖਾਓ। ਜੇ ਮਿਹਨਤ ਕਰਾਂਗੇ, ਸਵੇਰੇ ਉੱਠ ਕੇ ਪ੍ਰੈਕਟਿਸ ਕਰੋਗੇ ਤਾਂ ਜ਼ਿਆਦਾ ਤਕੜੇ ਹੋਵੋਗੇ।
ਹਾਂਜੀ।
ਜਦੋਂ ਵੀਰੇ ਭਲਵਾਨੀ ਕੋਈ ਵੀ ਆਪਾਂ ਗੇਮ ਵੀ ਕਰਦੇ ਹਾਂ, ਸਵੇਰੇ ਉੱਠ ਕੇ ਪ੍ਰੈਕਟਿਸ ਕਰਾਂਗੇ ਤੇ ਨਸ਼ਿਆਂ ਕੰਨੀ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ ਗਾ। ਜਿਹੜਾ ਨਸ਼ਾ ਕਰਨ ਵਾਲਾ ਬੰਦਾ ਏ, ਉਹ ਪ੍ਰੈਕਟਿਸ ਕਰ ਹੀ ਨਹੀਂ ਸਕਦਾ ਗਾ। ਜਿਹੜਾ ਪ੍ਰੈਕਟਿਸ ਕਰਦਾ, ਉਹ ਨਸ਼ਾ ਕਰ ਨਹੀਂ ਸਕਦਾ ਗਾ।
ਉਹਦਾ ਕਰਕੇ ਜਿਹਨੇ ਮਿਹਨਤ ਕਰਨੀ ਆ, ਉਹ ਨਸ਼ੇ ਦੇ ਨੇੜੇ ਦੀ ਵੀ ਨਹੀਂ ਲੰਘਦਾ। ਜਿੰਨੇ ਵੀ ਹੁਣ ਬੱਚੇ ਹੈਗੇ ਨਸ਼ੇ ਕੰਨੀ, ਉਹ ਛੱਡ ਕੇ ਉਹਨਾਂ ਨੂੰ ਖੇਡਾਂ ਕੰਨੀ ਪ੍ਰੇਰਿਤ ਹੋਣਾ ਚਾਹੀਦਾ ਤੇ ਗੌਰਮੈਂਟ ਨੂੰ ਵੀ ਇਹ ਚਾਹੀਦਾ ਜੀ ਬਈ ਥਾਂ ਥਾਂ ਤੇ ਰੈਸਲਿੰਗ ਕਲੱਬਾਂ ਬਣਨ ਜਾਂ ਕੋਈ ਵੀ ਹੋਰ ਗੇਮ ਆ, ਉਹਨਾਂ ਦੀਆਂ ਫੈਡਰੇਸ਼ਨਾਂ ਬਣਨ ਜਾਂ ਕੋਈ ਅਕੈਡਮੀਆਂ ਬਣਨ ਤੇ ਉਹਨਾਂ ਵਿੱਚ ਭਲਵਾਨੀ ਜਾਂ ਹੋਰ ਕੋਈ ਕਬੱਡੀ ਜਾਂ ਕੋਈ ਵੀ ਆ ਤੇ ਉਹ ਕਰਨ। ਮੇਰੇ ਵੱਲੋਂ ਜੀ ਮੈਂ ਲਾਸਟ 'ਤੇ ਇਹੀ ਕਹਿਣਾ ਵੀ ਜਿਹੜੇ ਵੀ ਸਾਡੇ ਫੰਕਸ਼ਨ ਦੇ ਵਿੱਚ ਆਏ ਆ ਜਾਂ ਕੋਈ ਰੁਝੇਵਿਆਂ ਦਾ ਕਰਕੇ ਨਹੀਂ ਆਏ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਰਿਸ਼ਤੇਦਾਰਾਂ ਦਾ, ਯਾਰਾਂ ਦੋਸਤਾਂ ਦਾ, ਭੈਣ ਭਰਾਵਾਂ ਦਾ, ਆਂਢੀਆਂ ਗੁਆਂਢੀਆਂ ਦਾ, ਪਿੰਡ ਦਾ, ਪਿੰਡ ਦੀ ਪੰਚਾਇਤ ਦਾ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਦੇ ਪਰਿਵਾਰ ਵੱਲੋਂ। ਤੇ ਲੋਹੜੀ ਦੀਆਂ ਸਾਰੇ ਹੀ ਪਰਿਵਾਰਾਂ ਨੂੰ, ਸਾਰੇ ਚੈਨਲ ਤੇ ਦੇਖਣ ਵਾਲੇ ਦਰਸ਼ਕਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਹਾਂਜੀ, ਮੇਰੇ ਤਾਏ ਦੇ ਬੇਟੇ ਸਰਦਾਰ ਅਵਤਾਰ ਸਿੰਘ ਸਰਪੰਚ ਦੇ ਬੇਟੇ ਸਰਦਾਰ ਗੁਰਚਰਨ ਸਿੰਘ, ਨਿਹਾਲ ਸਿੰਘ, ਉਹ ਗੁਰਚਰਨ ਸਿੰਘ ਮੇਰਾ ਬ੍ਰਦਰ ਹਾਂਗਕਾਂਗ ਆ ਤੇ ਉਹ ਕੁਝ ਰੁਝੇਵਿਆਂ ਦਾ ਕਰਕੇ ਨਹੀਂ ਆਏ, ਪਰ ਸਾਡੀ ਭਾਬੀ ਆਈ ਹੈਗੀ ਆ, ਇੱਧਰ ਬੈਠੇ ਆ ਤੇ ਅਸੀਂ ਇਹਨਾਂ ਦਾ ਵੀ ਆਇਆਂ ਤੇ thank you ਕਰਦੇ ਆ। ਤੇ ਸਾਡੀ ਇੰਗਲੈਂਡ 'ਚ ਮੇਰੇ ਵੱਡੇ ਤਾਏ ਸਰਦਾਰ ਸਵਰਗੀ ਸਰਦਾਰ ਬੂਟਾ ਸਿੰਘ, ਉਹਨਾਂ ਦਾ ਪਰਿਵਾਰ ਹੈਗਾ ਇੰਗਲੈਂਡ ਦੇ ਵਿੱਚ, ਉਹ ਕੁਝ ਰੁਝੇਵਿਆਂ ਦਾ ਕਰਕੇ ਨਹੀਂ ਆਏ। ਤੇ ਇੱਕ ਉਹਨਾਂ ਦੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੈਗੀ ਆ, ਗੁਰਿੰਦਰ ਸਾਡਾ ਮੇਰਾ ਭਤੀਜਾ ਤੇ ਮੇਰੀ ਭਾਬੀ, ਤੇ ਉਹ ਵੀ ਕੁਝ ਰੁਝੇਵਿਆਂ ਦਾ ਕਰਕੇ ਨਹੀਂ ਆ ਸਕੇ ਤੇ ਅਸੀਂ ਉਹਨਾਂ ਦਾ ਵੀ ਸਾਰਿਆਂ ਦਾ thank you ਕਰਦੇ ਹਾਂ। ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਦੇ ਫੋਰਨ ਵਾਲੇ ਮੇਰੇ ਬ੍ਰਦਰਾਂ ਵੱਲੋਂ, ਸਾਰਿਆਂ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਪਰ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਮਿਸ ਕਰ ਰਹੇ ਹਾਂ। ਤੇ ਹੋਰ ਸਾਰੇ ਯਾਰਾਂ ਦੋਸਤਾਂ ਦਾ ਸਭ ਦਾ thank you ਜੀ, ਧੰਨਵਾਦ, ਹੈਪੀ ਲੋਹੜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿੰਦਰ ਭਲਵਾਨ ਨਾਲ ਮੇਰੀ ਬਚਪਨ ਦੀ ਦੋਸਤੀ ਆ ਤੇ ਇਹ ਭਲਵਾਨੀ ਕਰਦੇ ਹੁੰਦੇ ਸੀ, ਅਸੀਂ ਮਾੜੀ ਮੋਟੀ ਕਬੱਡੀ ਕਬੱਡੀ ਖੇਡਦੇ ਸੀ ਤੇ ਮੁੜ ਕੇ ਅਸੀਂ ਇੱਧਰ ਆ ਕੇ ਗੀਤਾਂ ਵਾਲੇ ਹਨਾ, ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਆ ਇਹ।
ਦੋ ਸਤਰਾਂ ਮੈਂ ਕਹਿੰਦਾ ਦੋਸਤੀ ਤੇ ਹੋ ਜਾਣਾ।
ਦੋ ਬੋਲ ਵੀ ਜਿਵੇਂ ਇਹਨਾਂ ਦੇ ਬੇਟੇ ਆ ਨਾ।
ਅੱਜ ਕੱਲ੍ਹ ਜਿਹੜੀਆਂ ਦੋ ਸਤਰਾਂ ਮੈਂ ਕਹਿੰਦਾ ਵੀ ਦੋਸਤੀ ਤੇ ਹੋ ਜਾਣ, ਕੀ ਕਹਿਣਾ ਚਾਹੁੰਦੇ ਹੋ?
ਦੋਸਤੀ ਤੇ ਵੀ ਇਹਨਾਂ ਦੇ ਜਿਵੇਂ ਦੋ ਬੇਟੇ ਆ ਨਾ, ਮੇਰਾ ਇੱਕ ਗਾਣਾ ਆਉਣ ਵਾਲਾ ਹੈਗਾ, ਉਹਦਾ ਸੀਗਾ, ਕਹਿੰਦਾ ਵੀਰ ਦਾ ਰਾਜ ਦੁਲਾਰਾ ਭਾਬੀ ਦੀ ਅੱਖ ਦਾ ਤਾਰਾ, ਵੀਰ ਦਾ ਰਾਜ ਦੁਲਾਰਾ ਭਾਬੀ ਦੀ ਅੱਖ ਦਾ ਤਾਰਾ, ਪੁੱਤ ਨਾ ਕਿਸੇ ਤੀਜੇ ਦਾ, ਰਿਸ਼ਤਿਆਂ ਚੋਂ ਰਿਸ਼ਤਾ ਪਿਆਰਾ ਚਾਚੇ ਤੇ ਭਤੀਜੇ ਦਾ। ਤੇ ਵਧੀਆ ਹਨਾ ਭਤੀਜਾ ਦੋ ਸਾਡੇ, ਤੇ ਬਾਈ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਕੈਨੇਡਾ ਤੋਂ ਆ ਕੇ ਇੱਥੇ ਹਨਾ ਲੋਹੜੀ ਦਾ, ਤੇ ਵਧੀਆ ਇੱਥੇ ਸਾਰਾ ਪਿੰਡ ਇਕੱਠਾ ਹੋਇਆ, ਨਾਲੇ ਮਿਲ ਗਿਲ ਲੈਂਦੇ ਆ ਨਾ, ਮੇਲੇ ਗੇਲੇ ਹੀ ਆ ਇੱਥੇ, ਯਾਰ ਦੋਸਤ ਪੁਰਾਣੇ ਮਿੱਤਰ ਮਿਲਦੇ ਆ, ਤੇ ਬਾਹਰ ਬੈਠੇ ਤਾਂ ਬੰਦੇ ਮਿਸ ਕਰਦੇ ਹੁੰਦੇ ਆ ਪਿੰਡ ਨੂੰ ਬਹੁਤ ਜ਼ਿਆਦਾ। ਤੇ ਵਧੀਆ, ਬਾਕੀ ਯਾਰੀ ਸਾਡੀ ਪੱਕੀ ਆ ਬਚਪਨ ਦੀ।
ਗਏ ਸੀ ਮਨਸੂਰ ਦੇਵਾ ਗਏ ਸੀ, ਉਹ ਜਿਹੜੇ ਤੁਹਾਡੇ ਦੋਸਤ ਜੱਸੀ ਸੇਖੋਂ ਸੀ, ਉਹਨਾਂ ਨੇ ਕਿਹਾ ਕਿ ਜਿਹੜੇ ਟਾਟਾ ਵਾਲੇ ਯਾਰ ਦੋਸਤ ਆ, ਮੈਨੂੰ ਲੱਗਦਾ ਉਹ ਵੀ ਜ਼ਰੂਰ ਦੋ ਸ਼ਬਦ ਜ਼ਰੂਰ
ਹਾਂਜੀ। ਸੁਣਾ ਦਿੰਦੇ ਆ ਜੀ। ਉਹ ਸੀਗਾ, ਕਹਿੰਦਾ ਸਾਡੇ ਵਾਲੀ ਪੀੜ੍ਹੀ ਦੀ ਗੱਲ ਮੈਂ ਸੁਣਾਉਂਗਾ, ਬਚਪਨ ਯਾਦ ਕੱਲੇ ਕੱਲੇ ਨੂੰ ਕਰਾਉਂਗਾ। ਬੋਰੀ ਵਾਲਾ ਝੋਲਾ ਗਾਚੀ ਫੱਟੀ ਤੇ ਦਵਾਤ ਸੀ, ਬੈਂਚ ਨਹੀਂ ਸੀ ਹੁੰਦੇ ਉਦੋਂ, ਬੈਠਣੇ ਨੂੰ ਟਾਟ ਸੀ। ਲਿਖ ਕੇ ਸਲੇਟ ਤੇ ਸਲੇਟੀ ਨਾਲ ਉਡਾੜਾ, ਕਿੰਨੇ ਕਿੰਨੇ ਵਾਰੀ ਹੱਥਾਂ ਨਾਲ ਮੇਟਿਆ। 80 90 ਦੇ ਦਹਾਕੇ ਵਿੱਚ ਜੰਮਿਆ, 20ਵੀਂ ਸਦੀ ਨੂੰ ਪਲਟਦੇ ਹੀ ਵੇਖਿਆ। ਇਹਦਾ ਪੈਸੇ ਇਕੱਠੇ ਕਰ VCR ਵੀ ਲਿਆਉਂਦੇ ਸੀ, ਕੋਠਿਆਂ ਤੇ ਚੜ੍ਹ ਅੰਟੀਨੇ ਵੀ ਘੁਮਾਉਂਦੇ ਸੀ। ਸਾਂਝੇ ਟੱਬਰ ਦੇ ਵਿੱਚ ਬਹਿ ਕੇ ਬੱਲਿਆ ਸੀ, ਚੁੱਲ੍ਹਿਆਂ ਦੀ ਅੱਗ ਨੂੰ ਵੀ ਸੇਕਿਆ। 80 90 ਦੇ ਦਹਾਕੇ ਵਿੱਚ ਜੰਮਿਆ, 20ਵੀਂ ਸਦੀ ਨੂੰ ਪਲਟਦੇ ਹੀ ਵੇਖਿਆ। ਤੇ ਅਸੀਂ ਉਹ ਯਾਰ ਹਾਂ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਹਨਾ, ਤੇ 80 ਵਾਲਾ 90 ਵਾਲਾ ਵੀ ਵੇਖਿਆ ਸੀ, ਸਦੀ ਪਲਟਦੀ ਵੀ ਵੇਖੀ ਹੈ।
ਅਸੀਂ 80 ਵਾਲਾ ਦਹਾਕਾ ਵੀ ਦੇਖਿਆ, ਅਸੀਂ 90 ਵਾਲਾ ਵੀ ਦੇਖਿਆ।
ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ, ਦੁਨੀਆ ਭਰ ਵਿੱਚ ਵਸਦੇ ਤਮਾਮ ਪੰਜਾਬੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ ਭਰੀਆਂ ਹਨਾ ਲੈ ਕੇ ਆਵੇ, ਰੌਣਕਾਂ, ਤੇ ਸਾਰਿਆਂ ਨੂੰ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਿੱਚ ਰੱਖੇ।